ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀ ਜੀ, ਹਾਂ ਨਾ ਜਿਹੜੀ ਜੈਸ ਨੋ ਦੇਣੀ ਪੰਜੀ ਹਜ਼ਾਰ ਦੀ ਵੈੜ।
ਤੇ ਕਿੰਨਾ ਕਰਨਾ ਮੁੱਲ ਇਹਦਾ ਜੀ?
ਉਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪੰਦਰਾਂ ਸੋਲਾਂ ਹਜ਼ਾਰ ਕਰੀ ਜੀ, ਜੈਸ ਨੋ ਜਿਹੜੀ ਦੇ ਦੇਣੀ ਤੇਰਾਂ ਹਜ਼ਾਰ ਦੀ ਗਾਂ ਦੇ।
ਮਾਣ ਤਾਣ ਕਰ ਦੋਗੇ ਮੌਕੇ ਤੇ?
ਮਾਂ ਤਾਂ ਉਹਦੇ ਵਿੱਚੋਂ ਸਿਰਫ ਪੰਜ ਸੌ ਰੁਪਏ ਛੋੜ ਹੀ ਕਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮਾਣੋਚਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਇਸ ਘਰ ਚੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਕਾਫੀ ਟਾਈਮ, ਅੱਜ ਫੇਰ ਪਹੁੰਚੇ ਹਾਂ ਭਾਈ ਉਹਨਾਂ ਕੋਲ। ਤਿੰਨ ਵੈੜਾਂ ਸੇਲ ਕਰਨੀਆਂ ਜੀ, ਜਿਨ੍ਹਾਂ ਵਿੱਚੋਂ ਇੱਕ ਗੱਭਣ, ਇੱਕ ਉੱਚਾ ਬੱਚਾ ਤੇ ਇੱਕ ਤੋਕੜਿਆ। ਟੀਕਾ ਲੱਗਾ ਨਾ ਭਾਈ ਉਹਨੂੰ?
ਹਾਂਜੀ ਹਾਂਜੀ।
ਤੋਕੜਿਆ ਤੇ ਉਹਨੂੰ ਟੀਕੇ ਲੱਗੇ ਨੂੰ ਵੀਹ ਕੁ ਦਿਨ ਹੋ ਗਏ ਆ। ਤੇ ਚੰਗੀਆਂ ਵਹਿੜਾਂ ਟੌਪ ਦੀਆਂ ਸੋਹਣੀਆਂ ਵਾ ਤੇ ਗਰਮੀ ਵਾਲਾ ਮਾਲ, ਗਰਮੀ ਦੀ ਕੋਈ ਪਰਵਾਹ ਨਹੀਂ ਹੋਣੀ ਇਹਨਾਂ ਨੂੰ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਕਿੱਦਾਂ ਹਾਲ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਤੇ ਕਿੰਨੀਆਂ ਵੈੜਾਂ ਆਪਣੇ ਕੋਲ ਜੀ?
ਤਿੰਨ ਆ ਵੀਰ ਜੀ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਇੱਕ ਗੱਭਣ, ਹਾਂ
ਇੱਕ ਗਾਂ ਗੱਭਣ ਆ, ਇੱਕ ਉੱਚੇ ਬੱਚੇ ਦੀ ਆ ਤੇ ਇੱਕ ਤੋਕੜ ਵੈੜ ਚੰਗੀ।
ਠੀਕ ਆ।
ਹਾਂਜੀ
ਤੋਕੜ ਨੂੰ ਤੁਸੀਂ ਦੱਸ ਦੇਣ ਟੀਕਾ ਲੱਗਾ ਵਾ।
ਹਾਂਜੀ, ਉਹਨੂੰ ਵੀਹ ਬਾਈ ਦਿਨ ਹੋ ਗਏ ਟੀਕਾ ਭਰੇ ਨੂੰ, ਬਾਕੀ ਸੌ ਪਰਸੈਂਟ ਗਾਂ ਗੱਭਣ ਨਿਕਲੂਗੀ।
ਬਾਕੀ ਅਗਲੇ ਕਿਸਮਤ ਆ ਹਨਾ
ਹਾਂਜੀ, ਬਾਕੀ ਕਿਸਮ ਬਰਾ ਆਪਾਂ ਦੱਸਣ ਦਾ ਆਪਣਾ ਫਰਜ਼ ਆ।
ਜੀ। ਤੇ ਐਡਰੈਸ ਦੱਸ ਦਿਓ ਜੀ ਆਪਣਾ।
ਹਾਂਜੀ। ਤਰਨ ਤਾਰਨ ਪਿੰਡ ਮਾਨੋ ਚਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਆ, ਠੀਕ ਹੈ ਜੀ।
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਸੁਖਦੇਵ ਸਿੰਘ, ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ।
ਫੋਨ ਨੰਬਰ ਦੱਸ ਦਿਓ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸ਼ੁਰੂਆਤ ਗੱਭਣ ਤੋਂ ਹੀ ਕਰੀਏ। ਕਿੰਨਵਾਂ ਸੂਆ ਭਾਜੀ ਇਹਦਾ?
ਇਹ ਵੀਰ ਜੀ ਦੂਜਾ ਸੂਆ ਵੱਛੀ ਸੂਣੀ ਆ।
ਦੂਜਾ ਸੂਆ ਸੂਣੀ ਆ ਹਨਾ।
ਹਾਂਜੀ।
ਠੀਕ ਹੈ ਜੀ। ਦਿਨ ਕਿੰਨੇ ਲੈ ਜੂਗੀ?
ਦੇਣ ਵੀਰ ਜੀ ਪੰਦਰਾਂ ਵੀ ਖੜ ਸਕਦੀ ਆ, ਅਠਾਰਾਂ ਵੀ ਖੜ ਸਕਦੀ ਆ, ਬਾਕੀ ਵੱਛੀ ਆਈ ਦੋ ਢਾਈ ਕਿਲੋ ਥੱਲੇ।
ਹਾਂਜੀ, ਠੀਕ ਆ। ਥਣ ਬੜਾ ਸੋਹਣਾ ਲੱਗਾ ਜੀ ਕਰਮ ਵਾਲੇ ਨੂੰ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ। ਸੂਆ ਦੂਜਾ ਸੂਣਾ ਹਨਾ।
ਦੂਜਾ ਵੀਰ, ਦੂਜਾ ਦੂਜਾ ਵੀਰ ਜੀ ਦੂਜਾ।
ਤੇ ਦੁੱਧ ਕਿੰਨਾ ਕੁ ਚਵਾਇਆ ਪਹਿਲੇ ਸੂਏ ਨੇ?
ਦੁੱਧ ਵੀਰ ਜੀ ਪਹਿਲੇ ਸੂਏ ਕਹਿੰਦੇ ਬਾਰਾਂ ਤੇਰਾਂ ਕਿਲੋ ਚੋਇਆ।
ਅੱਛਾ, ਬਾਰਾਂ ਤੇਰਾਂ ਕਿਲੋ।
ਹਾਂਜੀ। ਬਾਕੀ ਵੀਰ ਜੀ ਸੇਵਾ ਦੇ ਡਿਪੈਂਡ ਆ, ਭਾਵੇਂ ਦਸ ਚੋਗੇ, ਭਾਵੇਂ ਬਾਰਾਂ ਚੋਗੇ, ਭਾਵੇਂ ਪੰਦਰਾਂ ਚੋਗੇ, ਗੱਲ ਤੇ ਆ।
ਠੀਕ। ਹਾਂਜੀ ਹਾਂਜੀ ਹਾਂਜੀ। ਜਿੰਨੀ ਕੋਈ ਹੁਣ ਜੇ ਕੋਈ ਲੈ ਜਾਊਗਾ, ਹੁਣ ਸਾਂਭ ਲੂਗਾ ਤੇ ਫੇਰ ਵੱਧ ਦੁੱਧ ਚਵਾ ਜਾਣਾ।
ਹਾਂਜੀ ਹਾਂਜੀ ਬਸ ਬਾਕੀ ਪੰਦਰਾਂ ਦਿਨ ਕੋਈ ਵੱਛੀ ਸਾਂਭ ਲੇ, ਵੱਛੀ ਚੰਗੀ ਕੁਆਲਿਟੀ, ਬਾਕੀ ਠੰਡੀ ਠੰਡੀ ਬੜੀ ਵੈੜ, ਇਹ ਨਹੀਂ ਤੇ ਚਾਹੇ ਲੱਤ ਛੱਡ ਕਰੂ ਕੱਖ ਨਹੀਂ ਆਂਦੀ ਵਿਚਾਰੀ, ਕੋਈ ਨਹੀਂ ਆਂਦੀ।
ਠੀਕ ਆ, ਠੀਕ ਆ। ਹਾਂਜੀ ਹਾਂਜੀ ਹਾਂਜੀ। ਆਹ ਵੇਖੋ, ਕਰੋ ਚੈੱਕ ਜੀ। ਠੀਕ ਆ, ਤੋਰੀ ਇਹਨੂੰ ਜੀ, ਤੋਰੋ। ਬਾਕੀ ਕੁਆਲਿਟੀ ਪੂਰੀ ਆ ਵੈੜ ਦੀ, ਚੈੱਕ ਕਰ ਲਓ। ਆਹ ਵੇਖੋ ਜੀ, ਫੇਸ ਕੁਆਲਿਟੀ, ਕੱਦ ਕਾਠ ਬੇਲ ਦੀ ਵੀ ਲੰਮੀ ਆ ਜੀ। ਕਰੋ ਚੈੱਕ। ਤੇ ਬਾਕੀ ਥਣ ਜਿਹੜਾ ਲੱਗਾ ਬਹੁਤ ਹੀ ਚੰਗਾ ਲੱਗਾ ਤੇ ਗੈਪ ਵੀ ਚੰਗਾ ਵਾ, ਤਿਆਰ ਵੀ ਸੋਹਣਾ ਹੋਊਗਾ ਹਵਾਨਾ ਇਹਦਾ।
ਬਾਕੀ ਠੰਡੀ ਬੜੀ ਵੱਛੀ।
ਆ ਜਾਓ ਆ ਜਾਓ ਆ ਜਾਓ।
ਅੱਠ ਅੱਠ ਨਾ ਡਰ ਨਾ ਡਰ।
ਫੇਸ ਕੁਆਲਿਟੀ ਕਰੋ ਚੈੱਕ, ਐ ਸੋਹਣੀ ਸੁਨੱਖੀ ਹੈ ਜੀ।
ਲਾ ਜਾਓ ਬੰਦ, ਲਾ ਜਾਓ ਜੀ। ਆਹ ਵੇਖੋ ਥਾਣ ਥੁਣ ਬੜਾ ਸੋਹਣਾ, ਢਿੱਲਾਂ ਕਾਫੀ ਆ, ਐ ਸੋਹਣਾ ਹਵਾਨਾ ਤਿਆਰ ਕਰਨਾ। ਐ
ਬਾਕੀ ਵੀਰ ਜੀ ਠੰਡੀ ਬੜੀ ਵੱਛੀ, ਕੋਈ ਲੱਤ ਛੱਡ ਨਹੀਂ ਕਰਦੀ। ਬਾਕੀ ਥਣ ਥੁਣ ਬਹੁਤ ਸਵਾਦ, ਇਹ ਨਹੀਂ ਚਾਹੇ ਹੋਈ ਸ਼ੁਕਰ ਖਾਨਾ, ਕੋਈ ਸਪੋਰਟ ਕੋਈ ਸਾਂਗ ਨਹੀਂ ਹੈਗੀ ਵੱਛੀ ਨੂੰ।
ਆਹ ਵੇਖੋ ਠੰਡੀ ਧੀਰੀ ਆ ਬਿਲਕੁਲ। ਠੀਕ ਆ, ਦਿਨ ਪੰਦਰਾਂ ਕੁ ਲੈ ਜੂ ਹਨਾ।
ਹਾਂਜੀ, ਪੰਦਰਾਂ ਵੀ ਖੜ ਸਕਦੀ ਹੈ, ਅਠਾਰਾਂ ਵੀ ਖੜ ਸਕਦੀ ਹੈ, ਮੈਂ ਕਿਉਂ ਗਲਤ ਗੱਲ ਕਰੀਏ।
ਠੀਕ ਆ, ਠੀਕ ਆ ਜੀ, ਠੀਕ ਆ।
ਬਾਕੀ ਵੱਛੀ ਠੰਡੀ ਧੀਰੀ। ਹਾਂਜੀ,
ਤੇ ਕਿੰਨਾ ਕਰ ਦੇਣਾ ਮੁੱਲ ਇਹਦਾ?
ਵੇਖ ਲਓ ਵੀਰ ਜੀ, ਜਿੰਨੇ ਚੰਗੀ ਲੱਗਦੀ ਦੇ ਦਿੰਦੇ ਆ।
ਨਹੀਂ,
ਆਪਾਂ ਮੁੱਲ ਨਹੀਂ ਕਰਨਾ, ਆਪਾਂ ਗੱਲਾਂ ਕਰਨੀਆਂ ਲੈਣ ਦੇ ਨਾਲ ਜੀ।
ਠੀਕ ਆ,
ਵੱਛੀ ਤਿਆਰ ਹੋਈ ਤੇ ਭਾਵੇਂ ਵੇਚ ਦਈਏ ਛੱਤੀ ਸੈਂਤੀ ਹਜ਼ਾਰ ਦੀ, ਹੁਣ ਬੱਤੀ ਹਜ਼ਾਰ ਦੀ ਵੈੜ ਦੇ ਦਾਂਗੇ, ਕਰ ਦਾਂਗੇ ਵੀਰ ਜੀ।
ਹਾਂਜੀ, ਛੋੜ ਕਰ ਦੋਗੇ ਮੌਕੇ ਤੇ? ਠੀਕ ਆ,
ਹਾਂ ਨਾ ਜਿਹੜੀ ਜੈਸੀ ਆ ਨਾ ਤੀਹ ਹਜ਼ਾਰ ਦੀ ਵੈੜ ਦੇਣੀ ਆ।
ਤੀਹ ਹਜ਼ਾਰ ਦੀ, ਉਹ ਚੋਂ ਮਰਜ਼ੀ ਨਾਲ ਛੋੜ।
ਹਾਂਜੀ, ਮੈਂ ਉਹ ਚੋਂ ਪੰਜ ਸੌ ਰੁਪਏ ਸਿਰਫ ਛੋੜ ਹੀ ਕਰਨੀ,
ਠੀਕ ਹੈ, ਸਾਢੇ ਉਨੱਤੀ ਦੀ ਹੋ ਗਈ ਕਿ ਫਿਰ?
ਸਾਢੇ ਉਨੱਤੀ ਹਜ਼ਾਰ ਦੀ। ਬਾਕੀ ਹੈ ਵੱਛੀ ਬਹੁਤ ਜ਼ਿਆਦਾ ਚੰਗੀ ਆ।
ਆਹ ਵੇਖੋ ਜੀ, ਚੰਗੀ ਚੰਗੀ। ਬਾਕੀ ਅਜੇ ਇਹ ਆ ਕਿ ਦੂਜਾ ਸੂਆ ਵਾ।
ਹਾਂ, ਦੂਜਾ ਸੁਗਾ, ਬਾਕੀ ਥਣ ਥੁਣ ਬਹੁਤ ਚੰਗਾ, ਬਾਕੀ ਪ੍ਰਿੰਟ ਚੰਗਾ ਵਾ, ਬਾਕੀ ਮਧਰੀਆਂ ਡੌਲੀਆਂ ਦੀ ਵੱਛੀ।
ਜੀ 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 ਜੀ।
ਹਾਂਜੀ, ਬਾਕੀ ਦੁੱਧ ਤੇਰਾਂ ਚੌਦਾਂ ਕਿਲੋ ਵੱਛੀ ਨਿਰਮਾਨ ਦੇਈ ਨਾ, ਹੈਂਡ ਵੀ ਚੰਗੀ ਆਊਗੀ, ਸਾਰਾ ਸਿਆਲ ਰੱਜ ਕੇ ਪੀਵੇ ਤੇ ਵੀਹ ਬਾਈ ਹਜ਼ਾਰ ਦੀ ਜਿਹਨੂੰ ਮਰਜ਼ੀ ਫੱਗਣ ਜੇ ਚ ਜਾ ਕੇ ਫਿਰ ਦੇ ਦੋ, ਇਹ
ਤੇ ਫੈਂਡ ਵੀ ਇਹਦੀ ਚੰਗੀ ਹੈ, ਸਾਰਾ ਸਿਆਲ ਦੁੱਧ ਪੀਵੇ ਭਾਵੇਂ ਦਾ ਹੈ। ਮੈਂ ਕਹਿੰਦਾ ਤੋਕੜ ਗੱਬਣ ਹੋਰ ਮਹਿੰਗੀ ਵਿਕ ਜਾਣੀ ਹੈ।
ਵੇਚ ਜਾਣੀ ਵੇਚ ਜਾਣੀ। ਬਾਕੀ ਵੱਛੀ ਬਹੁਤ ਚੰਗੀ ਆ, ਮਧਰੀਆਂ ਡੋਲੀਆਂ, ਠੰਡੀ ਬੜੀ ਵੈੜ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਅਗਲੇ ਦਿਨ ਪੰਦਰਾਂ ਵੱਛੀ ਨੇ ਲੈ ਜਾਣੇ।
ਤੇ ਦੂਜੇ ਨੰਬਰ ਵਾਲੀ ਜਿਹੜੀ
ਆਹ ਵੀਰ ਜੀ ਜਰਸੀ ਹੈਗਾ।
ਜਰਸੀ, ਠੀਕ ਆ।
ਹਾਂ ਹਾਂਜੀ, ਸੂਆ ਵੀਰ ਜੀ ਦੂਜਾ ਵਾ।
ਤੇ ਸੂਆ ਇਹਦਾ ਦੂਜਾ ਸੂਆ।
ਹਾਂਜੀ, ਤੀਜੇ ਵਾਸਤੇ ਇਹਨੂੰ ਟੀਕਾ ਭਰੇ ਨੂੰ ਵੀ ਪੰਦਰਾਂ ਸੋਲਾਂ ਦਿਨ ਹੋ ਗਏ ਆ।
ਅੱਛਾ, ਟੀਕਾ ਵੀ ਭਰਿਆ ਗਾ।
ਹਾਂਜੀ, ਦੁੱਧ ਗਾਂ ਕੋਲ ਗਿਆਰਾਂ ਕਿਲੋ, ਪਰ ਆਪਾਂ ਦਸ ਕਿਲੋ ਕਹਿ ਕੇ ਦੇਣੀ।
ਠੀਕ ਆ, ਦਸ ਕਿਲੋ।
ਚੋਣ ਚਾਣ ਬਿਲਕੁਲ ਓਕੇ, ਕੋਈ ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂ ਹੈਗਾ।
ਬੱਚਾ ਹੈਗਾ ਇਹਦਾ ਜੀ।
ਬੱਚਾ ਉਹ ਆ ਵੀਰ ਜੀ, ਬੱਚਾ ਨਹੀਂ ਜੋ ਵੀਰ ਜੀ ਥੱਲੇ ਪੈਂਦਾ ਤੇ ਨਾ ਪਾਇਆ, ਅਸੀਂ ਦੁੱਧ ਨੂੰ ਬਾਲਟੀ ਚ ਪਾਉਂਦੇ ਜੋ।
ਠੀਕ ਆ। ਆਹ ਵੇਖੋ ਜੀ ਬੱਚਾ ਕਿੰਨਾ ਹੋ ਗਿਆ, ਦੋ ਕੁ ਮਹੀਨੇ ਕਿ ਜ਼ਿਆਦਾ ਹੋ ਗਿਆ ਟਾਈਮ?
ਦੋ ਮਹੀਨੇ ਦੀ ਸੂਈ ਹੈਗਾ।
ਦੋ ਮਹੀਨਿਆਂ ਦੀ।
ਹਾਂਜੀ,
ਠੀਕ ਹੈ, ਤੋਰੀ ਇਹਨੂੰ ਵੀ।
ਤੋਰ ਦੇ।
ਥਾਣ ਬੜਾ ਸੋਹਣਾ ਲੱਗਾ ਇਹਨੂੰ ਵੀ। ਆਹ ਵੇਖੋ ਜੀ, ਜਰਸੀ ਆ, ਬਹੁਤ ਹੀ ਸੋਹਣੀ ਆ, ਚੈੱਕ ਕਰੋ ਜੀ। ਥਾਣ ਦੀ ਕੁਆਲਿਟੀ ਵੀ ਚੰਗੀ ਆ, ਟੀਕਾ ਵੀ ਲੱਗਾ ਇਹਨੂੰ, ਵੇਖ ਸਕਦੇ ਆ ਵੀ ਬੱਚਾ ਵੀ ਹੈਗਾ ਮਗਰ।
ਬੱਚਾ ਵੀ ਹੈਗਾ, ਵੱਛੀ ਹੈ ਵੀਰ ਜੀ।
ਬੱਚਾ ਵੱਛਾ ਕਿ ਵੱਛੀ ਹੈ? ਵੱਛੀ ਮਗਰ ਆ।
ਹਾਂਜੀ, ਬਾਕੀ ਥਣ ਥੁਣ ਬਹੁਤ ਚੰਗਾ ਲੱਗਾ ਹੋਇਆ।
ਫੇਰ ਤਾਂ ਦੋ ਆ ਤੇ ਪਲੀਆਂ ਦੇਣੀਆਂ ਦੋਵੇਂ।
ਹਾਂਜੀ ਹਾਂਜੀ, ਥਣ ਬਹੁਤ ਚੰਗਾ ਲੱਗਾ ਹੋਇਆ।
ਆਹ ਵੇਖੋ ਥਾਣ ਦੀ ਕੁਆਲਿਟੀ ਚੈੱਕ ਕਰੋ ਜੀ। ਠੀਕ ਆ, ਲੈ ਜਾਓ। ਆਹ ਵੇਖੋ ਜੀ, ਬਾਕੀ ਕੈਮ ਆ, ਕੋਈ ਲਿੱਸੀ ਨਹੀਂ ਕਿਸੇ ਵੀ ਬੰਨਿਓ, ਬਹੁਤ ਹੀ ਸੋਹਣੀ ਆ। ਸੂਆ ਦੂਜਾ ਸੂਈ ਆ ਹਨਾ।
ਹਾਂਜੀ,
ਤੇ ਗਾਂ ਟੀਕਾ ਵੀ ਲੱਗ ਗਿਆ ਵਾ ਇਹਨੂੰ, ਇਸ ਟਾਈਮ ਤੇ ਦਸ ਕਿਲੋ ਦੁੱਧ ਪੱਕਾ ਤਿਆਰ ਆ ਜੀ। ਆਹ ਵੇਖੋ ਸੋਹਣੀ ਆ। ਤੇ ਚਵਾਈ ਭਾਜੀ ਕਿੱਦਾਂ, ਰੱਸੀ ਪਾ ਕੇ
ਚੋਣ ਰੱਸੀ ਪਾ ਕੇ ਵੰਡ ਪਾ ਕੇ।
ਵੰਡ ਪਾ ਕੇ ਤੇ ਰੱਸੀ ਪਾ ਕੇ।
ਹਾਂਜੀ, ਵੰਡ ਪਾ ਕੇ ਰੱਸੀ ਪਾ ਕੇ ਬਹਿ ਵਾ, ਕੋਈ ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂਗਾ, ਬਿਲਕੁਲ ਚੋਣ ਸਾਫ ਹੈ ਵੈੜ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰ ਦੇਣਾ ਜੀ?
ਹਾਂਜੀ ਹਾਂਜੀ ਵੀਰ, ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀ ਜੀ, ਹਾਂ ਨਾ ਜਿਹੜੀ ਜਸ ਨੌ ਦੇਣੀ ਪੰਜੀ ਹਜ਼ਾਰ ਦੀ ਵੈੜ ਦੇਣੀ।
ਮਾਣ ਤਾਣ ਕਰ ਦੋਗੇ ਮੌਕੇ ਤੇ?
ਮਾਂ ਤਾਂ ਇਹਦੇ ਵਿੱਚੋਂ ਨਹੀਂ ਵੀਰ ਹੋਣਾ, ਦਸ ਗਿਆਰਾਂ ਕਿਲੋ ਦੁੱਧ ਆ ਤੇ ਬਾਕੀ ਕੋਈ ਗੱਲ ਨਹੀਂ, ਥੋੜਾ ਘਣਾ ਕਰਦਾ, ਕੋਈ ਵੀਰ ਭਰਾ ਫੋਨ ਲਾਵੇ ਕੋਈ ਗੱਲ ਨਹੀਂ ਕਰ ਦਿਆਂਗੇ।
ਫਿਕਸ ਹੀ ਆ, ਕਰ ਦਿਓ ਥੋੜਾ ਬਹੁਤਾ ਜਿੰਨਾ ਕੁ ਹੋਊਗਾ। ਠੀਕ ਆ ਪਰ ਹਾਂਜੀ ਹਾਂਜੀ, ਸੋਹਣੀ ਸੁਨੱਖੀ ਆ, ਗਾਂ ਵੀ ਨਿਕਲ ਸਕਦੀ ਹੈ ਜਿਹੜੇ ਹਿਸਾਬ ਨਾਲ ਤੁਸੀਂ ਦੱਸਦੇ ਟੀਕਾ ਲੱਗਾ ਵਾ।
ਬਾਕੀ ਵੈੜ ਬੜੀ ਖਰੀ ਆ। ਹਾਂਜੀ, ਬਾਕੀ ਥਣ ਚੰਗਾ ਮਈਆਂ ਲੱਗਾ। ਹਾਂਜੀ ਹਾਂਜੀ, ਬਾਕੀ ਰੁੱਤ ਚੰਗੀ ਆ, ਹੁਣ ਗਾਣੇ ਖਲੋ ਵੀ ਨਾ ਹੁੰਦੇ ਡੰਗਰ ਫਿਰ ਨਹੀਂ ਕਰਦਾ ਵੀ।
ਹਾਂਜੀ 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 ਹਾਂਜੀ, ਠੀਕ ਆ। ਆ ਜਿਹੜੀ ਆ?
ਇੱਕ ਆ ਕਾਲੀ ਵੈੜ ਜੋ।
ਠੀਕ ਆ, ਇਹਦਾ ਸੂਆ ਜੀ?
ਇਹਦਾ ਸੂਆ ਵੀਰ ਜੀ ਤੀਜਾ ਸੂਆ, ਗਾਂ ਸੂਗੀ, ਦੁੱਧ ਆ ਥੱਲੇ ਸੱਤ ਕਿਲੋ, ਪਰ ਆਪਾਂ ਛੇ ਕਿਲੋ ਕਹਿ ਕੇ ਦਵਾਂਗੇ।
ਛੇ ਕਿਲੋ।
ਹਾਂਜੀ।
ਠੀਕ ਆ।
ਬਾਕੀ ਠੰਡੀ ਠੰਡੀ ਇਹ ਵੀ ਗਾਂ ਵਾ।
ਤੇ ਸੂਆ ਦੂਜਾ ਹੀ ਸੂਈ ਹੈ ਵੀ?
ਹਾਂਜੀ, ਦੂਜਾ, ਸਿਰਫ ਮਾੜੀ ਲੱਸੀ ਆ, ਬਾਕੀ ਵੈੜ ਚੰਗੀ ਆ।
ਜੀ ਜੀ ਜੀ।
ਹਾਂਜੀ।
ਤੋਰੀ ਇਹਨੂੰ ਵੀ, ਆ ਜਾਓ। ਕੱਦ ਕਾਠ ਚੈੱਕ ਕਰ ਲਓ ਜੀ, ਬਹੁਤ ਚੰਗਾ ਵਾ। ਫੇਸ ਕੁਆਲਿਟੀ ਵੇਖ ਲਓ, ਬਾਕੀ ਹੈ ਗਰਮੀਆਂ ਵਾਲਾ ਮਾਲ ਆ। ਕਈ ਵੀਰਾਂ ਦੀ ਡਿਮਾਂਡ ਸੀ ਕਿ ਤੋਕੜ ਵੈੜ ਚਾਹੀਦੀ ਆ, ਅੱਜ ਲੈ ਕੇ ਆਏ ਆ। ਛੇ ਕਿਲੋ ਦੁੱਧ ਤਿਆਰ ਆ ਜੀ।
ਸੱਤ ਹੀ ਉੱਪਰ ਆਪਾਂ ਛੇ ਕਹਿ ਕੇ ਦੇਣਾ ਅਗਲੇ।
ਹਾਂਜੀ ਹਾਂਜੀ।
ਬਾਕੀ ਚੋਣ ਧੀਰੀ ਹੈ।
ਮੁੱਲ ਵੀ ਬਿਲਕੁਲ ਜਾਇਜ਼।
ਹਾਂ।
ਆਹ ਵੇਖੋ ਜੀ।
ਥਣ ਵੀ ਬਹੁਤ ਚੰਗਾ ਲੱਗਾ।
ਠੀਕ ਆ ਠੀਕ ਆ।
ਇਹਨੇ ਚ ਲੱਤਾਂ ਛੜਾ ਮਾਰੂਗੀ।
ਐ ਬਿਲਕੁਲ ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ। ਆਹ ਵੇਖੋ ਜੀ, ਕੱਦ ਕਾਠ ਚੰਗਾ। ਥਣ ਥੁਣ ਵੀਰ ਜੀ ਓਕੇ ਆ?
ਬਿਲਕੁਲ ਓਕੇ ਵੀਰ, ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂ ਹੈਗਾ।
ਠੀਕ ਆ ਠੀਕ ਆ।
ਹਾਂਜੀ, ਜੇ ਕੋਈ ਗੱਲਬਾਤ ਹੋਊ ਤਾਂ ਪਹਿਲਾਂ ਦੱਸਾਂਗੇ ਅਗਲੇ ਨੂੰ।
ਤੇ ਇਹ ਇਹਨੂੰ ਵੀ ਲੱਗਾ ਟੀਕਾ ਕਿ ਨਹੀਂ?
ਇਹਨੂੰ ਵੀ ਟੀਕਾ ਲੱਗਾ, ਇਹਨੂੰ ਵੀਹ ਬਾਈ ਦਿਨ ਇਹਨੂੰ ਟੀਕਾ ਭਰੇ ਨੂੰ।
ਅੱਛਾ, ਵੀਹ ਬਾਈ ਦਿਨ ਹੋ ਗਏ।
ਠੰਡੀ ਰੇਡੀ ਆ ਗਾਂ ਦੰਦੀ ਕੋਈ ਨਹੀਂ।
ਆਹ ਵੇਖੋ ਜੀ।
ਬੜਾ
ਥਣ ਹੈ ਵੀ ਚੰਗਾ ਸੋਹਣਾ, ਮੁੱਠੀ ਚ ਵਾਲਾ।
ਮੁੱਠੀ ਥਾਣੇ ਕੋਈ ਉਹੋ ਜਿਹੀ ਨਹੀਂ ਚਾਹੇ ਲੱਤ ਛੜ ਕਰੂਗੀ ਵਿਚਾਰੀ।
ਜੀ ਜੀ।
ਬਾਕੀ ਥਣ ਬੜਾ ਚੰਗਾ, ਚੋਣ ਬਹੁਤ ਚੰਗੀ ਗਾਂ।
ਹਾਂਜੀ। ਠੀਕ ਆ, ਲੈ ਜਾਓ ਬੰਦ। ਸੱਜਰ ਨੇ ਇਹਨੇ ਵੀਰ ਜੀ ਦੁੱਧ ਕਿੰਨਾ ਕੁ ਚਵਾਇਆ?
ਇਹ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਗਾਂ।
ਅੱਛਾ, ਪੰਦਰਾਂ ਸੋਲਾਂ ਕਿਲੋ ਚਵਾਇਆ ਇਹਨੇ।
ਹੁਣ ਵੀ ਦੁੱਧ ਥੱਲੇ ਆ ਮਾੜੀ ਜੀ ਗਰਮੀ ਘਟ ਗਈ ਨਾ, ਇਹਨੇ ਦੁੱਧ ਅਰਮਾਨ ਆ, ਫਿਰ ਪੱਠਾ ਪੁੱਠਾ ਵੀ ਉਹੋ ਹੋਇਆ, ਤੂੜੀ ਤਾਂ ਦੀ ਪੈਂਦੇ ਆ।
ਜੀ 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 ਜੀ।
ਆਹ ਗੱਲ ਹੈ।
ਇਹ ਬੜਾ ਫਰਕ ਪੈਂਦਾ ਗਰਮੀ ਦੇ ਮੱਖੀ ਮੱਛਰ ਨਾਲ ਬਹੁਤ ਫਰਕ ਪੈਂਦਾ।
ਹਾਂਜੀ ਹਾਂਜੀ, ਰਾਤ ਨੂੰ ਤੇ ਮੱਛਰ ਨਹੀਂ ਬਹਿਣ ਦਿੰਦਾ ਮਾਲ ਨੂੰ ਤੇ।
ਹਾਂਜੀ, ਠੀਕ ਆ। ਤੇ ਕਿੰਨਾ ਕਰਨਾ ਮੁੱਲ ਇਹਦਾ ਜੀ?
ਉਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪੰਦਰਾਂ ਸੋਲਾਂ ਹਜ਼ਾਰ ਕਰੀ ਜੀ, ਜੈਸ ਨੋ ਜਿਹੜੀ ਦੇ ਦੇਣੀ ਤੇਰਾਂ ਹਜ਼ਾਰ ਦੀ ਗਾਂ ਦੇ।
ਮਾਣ ਤਾਣ ਕਰ ਦੋਗੇ ਮੌਕੇ ਤੇ?
ਮਾਂ ਤਾਂ ਉਹਦੇ ਵਿੱਚੋਂ ਸਿਰਫ ਪੰਜ ਸੌ ਰੁਪਏ ਛੋੜ ਹੀ ਕਰਨੀ।
ਠੀਕ ਹੈ ਜੀ।
ਹਾਂਜੀ।
ਕਰਨੀ-
ਬਾਕੀ ਨਾ ਭਾਵੜੇ ਉਤਰਿਆ, ਬਾਕੀ ਗਈਆਂ ਵੀ ਚੰਗੀਆਂ, ਤੁਹਾਨੂੰ ਪਤਾ ਵਾ।
ਜੀ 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 ਜੀ।
ਹਾਂਜੀ।
ਇਹ ਤਾਂ ਜੋੜੇ ਜੋੜੇ ਲੈ ਜਾਣਾ ਵਾ ਜਿੰਨੇ ਵੀ।
ਹਾਂਜੀ ਹਾਂਜੀ, ਬਿਲਕੁਲ ਭਾਵੜਾ ਰਹੂਗਾ। ਬਾਕੀ ਤਾਂ ਵੀ ਸਿਆਣੇ ਬਾਹਰ ਲੋਕ ਮੁੱਲ ਬੜਾ ਕਰਦੇ ਆ।
ਬਿਲਕੁਲ ਬਿਲਕੁਲ।
ਤੇ ਜਿਹਨੇ ਘਰ ਚੋਣ ਨੂੰ ਲੈਣੀ ਆ, ਬਹੁਤ ਚੰਗੀਆਂ ਗਾਵਾਂ ਦੋਵੇਂ।
ਚਾਹ ਪਾਣੀ ਬਣਾਈ ਜਾਣਾ ਵਾਂਗੇ।
ਹਾਂਜੀ ਹਾਂਜੀ, ਵਧੀਆ।
ਜੀ।
ਬਾਕੀ ਦਾ ਪੰਦਰਾਂ ਵੀਹ ਹਜ਼ਾਰ ਦੀ ਬੱਕਰੀ ਆਉਂਦੀ ਆ, ਆਪਾਂ ਫਿਰ ਵੀ ਗਾਂ ਦੇ ਦਿੰਦਾ ਆ।
ਹਾਂਜੀ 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 ਹਾਂਜੀ।
ਬਾਕੀ ਆ ਵੀ ਵੱਛੀ ਬੜੀ ਖਰੀ ਆ। ਠੰਡੀ ਠੰਡੀ ਬੜੀ, ਜੇ ਕੋਈ ਹਾਂਭ ਲੈ ਨਾ ਪੰਦਰਾਂ ਦਿਨ, ਵੱਛੀ ਪੈਂਤੀ ਛੱਤੀ ਹਜ਼ਾਰ ਦੀ ਹੈਗੀ ਆ।
ਹਾਂਜੀ ਹਾਂਜੀ। ਬਿਲਕੁਲ, ਬਿਲਕੁਲ। ਹਾਂਜੀ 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 ਹਾਂਜੀ।
ਬਾਕੀ ਠੰਡੀ ਬੜੀ ਬਹੁਤ ਜ਼ਿਆਦਾ ਵੈੜ ਚੰਗੀ ਆ।
ਠੀਕ। ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਵੀਰ ਜੀ, ਕੋਈ ਗੱਲ ਨੀ, ਵੀਰ ਭਰਾ ਫੋਨ ਲਾਵੇ।
ਹਾਂਜੀ।
ਕੋਈ ਗੱਲ ਨੀ, ਮਾਣ ਤਾਨ ਕਰ ਦਾਂਗੇ ਜਿੰਨਾ ਵੀ ਹੋਊ।
ਠੀਕ ਆ, ਫੋਨ ਲਾਵਿਓ ਜਰੂਰ। ਤੇ ਤਿੰਨੇ ਬਹੁਤ ਹੀ ਸੋਹਣੀਆਂ ਸੁਨੱਖੀਆਂ ਵਾ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।